ਹੁਣ ਇਸ ਗੱਲ ਦੇ ਸਬੂਤ ਫੇਰ ਨਿਕਲ ਆਏ ਕਿ ਜਿਹੜੇ ਬ੍ਰਾਹਮਣ ਆ, ਉਹ ਭਾਰਤ ਦੇ ਮੂਲ ਨਿਵਾਸੀ ਨਹੀਂ ਹੈਗੇ। ਆਰਿਆ ਤੇ ਹੜੱਪਾ ਸੱਭਿਅਤਾ, ਸਿੰਧੂ ਘਾਟੀ, ਸਿੰਧੂ ਘਾਟੀ ਨਸ਼ਟ ਹੋਣ ਦੇ ਕੀ ਕਾਰਨ ਆ, ਅੱਜ ਤੱਕ ਵੀ ਕਿਸੇ ਨੂੰ ਪਤਾ ਨਹੀਂ। ਜਿਹੜੇ ਦ੍ਰਾਵਿੜ ਲੋਕ ਆ, ਉਹ ਕਹਿੰਦੇ ਅਸੀਂ ਮੂਲ ਨਿਵਾਸੀ ਆ, ਜਿਹੜੇ ਆਰੀਅਨ ਆ ਇਹ 4000 ਸਾਲ ਪਹਿਲਾਂ ਆਏ, ਸਾਨੂੰ ਖਦੇੜ ਕੇ ਇਹਨਾਂ ਨੇ ਪਿੱਛੇ ਧੱਕ ਦਿੱਤਾ। ਸਾਊਥ ਇੰਡੀਆ ਜਿਹਨੂੰ ਆਪਾਂ ਕਹਿੰਦੇ ਆ, ਉਹੀ ਮੂਲ ਨਿਵਾਸੀ ਮੰਨੇ ਜਾਂਦੇ ਆ, ਕਿਉਂਕਿ ਜਿੰਨੇ ਵੀ ਜਿਹੜੀਆਂ ਖੁਦਾਈਆਂ ਹੋਈਆਂ ਏ, ਉਹਨਾਂ ਦੇ ਵਿੱਚ ਜਿਹੜੀਆਂ ਲਿਪੀਆਂ ਮਿਲੀਆਂ ਏ, ਸਭ ਇਹੀ ਸੰਕੇਤ ਕਰਦੀਆਂ ਕਿ ਜਿਹੜੇ ਦ੍ਰਾਵਿੜ ਲੋਕ ਆ ਉਹੀ ਭਾਰਤ ਦੇ ਮੂਲ ਨਿਵਾਸੀ ਆ। ਬਾਕੀ ਜਿਹੜੇ ਹੈਗੇ ਆ ਉੱਤਰੀ ਭਾਰਤ ਦੇ ਲੋਕ, ਜਿਹੜੇ ਸਾਰੇ ਪੋਲੈਂਡ ਯੂਰਪ ਤੋਂ ਆ ਕੇ ਸਾਰੇ ਇੱਥੇ ਆ ਕੇ ਵਸੇ ਆ, ਜਿਹੜੇ ਕਿ ਜਿਨ੍ਹਾਂ ਨੂੰ ਬ੍ਰਾਹਮਣ ਕਹਿੰਦੇ ਆ, ਇਹ ਜਿਹੜੇ ਯੂਰੇਸ਼ੀਆ ਤੋਂ ਆਏ ਸੀਗੇ। ਯੂਰੇਸ਼ੀਆ ਤੋਂ ਆ ਕੇ ਇਹਨਾਂ ਨੇ ਜਿਹੜਾ ਬੁੱਧ ਧਰਮ ਦਾ ਜਿਹੜਾ ਰਾਜ ਚੱਲਦਾ ਸੀਗਾ ਭਾਰਤ ਦੇ ਵਿੱਚ, ਅਸ਼ੋਕ ਨੇ ਆਪਣੀ ਜਿਹੜੀ ਮਹਾਨ ਅਸ਼ੋਕ ਆਪਣੀ ਜਿਹੜੀਆਂ ਕਿਤਾਬਾਂ ਸੀ ਉਹਦੇ ਵਿੱਚ ਵੀ ਬਮਨ ਜਿਹੜਾ ਕਹਿ ਕੇ ਜਿਹੜਾ ਜ਼ਿਕਰ ਕੀਤਾ ਸੀ। ਬਮਨ ਮਤਲਬ ਬਹੁਤ ਬੁੱਧੀ ਵਾਲੇ ਇਨਸਾਨ, ਬਹੁਤ ਤੇਜ਼ ਬੁੱਧੀ ਵਾਲੇ ਜਿਹੜੇ ਗਿਆਨੀ ਸੀਗੇ, ਜਿਹੜੇ ਭਿਕਸ਼ੂ ਹੁੰਦੇ ਸੀਗੇ ਬੁੱਧ ਦੇ, 28 ਬੁੱਧ ਜਿਹੜੇ ਸੀਗੇ, ਉਹਨਾਂ ਦੀ ਮਾਨਤਾ ਸੀਗੀ ਭਾਰਤ ਦੇ ਵਿੱਚ ਇੱਕ ਸਮੇਂ। ਯੂਰੇਸ਼ੀਆ, ਕੋਈ ਕਹਿੰਦਾ ਯਮਨ ਦੇ ਵਿੱਚੋਂ ਆ, ਯੂਨਾਨ ਦੇ ਵਿੱਚੋਂ, ਸੌਰੀ, ਯੂਨਾਨ ਦੇ ਵਿੱਚੋਂ ਆ ਕੇ ਬ੍ਰਾਹਮਣ ਲੋਕ ਜਿਹੜੇ ਉਹਨਾਂ ਨੇ ਭਾਰਤ ਦੇ ਵਿੱਚ ਆ ਕੇ ਆਪਣਾ ਸਿੱਕਾ ਜਮਾਇਆ, ਆਪਣਾ ਰਾਜ ਕੀਤਾ। ਲੋਕਾਂ ਨੂੰ ਜਾਤਾਂ ਦੇ ਵਿੱਚ, ਕੈਟਾਗਰੀਆਂ ਦੇ ਵਿੱਚ ਵੰਡ ਕੇ ਉੱਚ ਜਾਤੀ ਦੇ ਵਿੱਚ ਬ੍ਰਾਹਮਣ ਲਿਖਿਆ, ਕਿਉਂਕਿ ਬ੍ਰਾਹਮਣ ਸ਼ਬਦ ਵੀ ਉਹਨਾਂ ਦਾ ਨਹੀਂ ਹੈਗਾ। ਇੱਥੋਂ ਤੱਕ ਕਿ ਬਾਲ ਗੰਗਾਧਰ ਤਿਲਕ ਨੇ ਵੀ ਆਪਣੀ ਕਿਤਾਬ ਦੇ ਵਿੱਚ ਅਸੀਂ ਲੋਕ ਜਿਹੜੇ ਯੂਰੇਸ਼ੀਆ ਤੋਂ ਆਏ ਹਾਂ, ਯੂਰੇਸ਼ੀਆ ਤੋਂ ਆਏ ਹੋਏ ਸਾਰੇ ਲੋਕਾਂ ਨੇ ਆ ਕੇ ਜਿਹੜੇ ਦ੍ਰਵਿੜ ਲੋਕ ਜਿਹੜੇ ਸੀ ਉਹਨਾਂ ਨੂੰ, ਜਿਹੜੇ ਮੂਲ ਨਿਵਾਸੀ ਉਹਨਾਂ ਨੂੰ ਖਦੇੜ ਦਿੱਤਾ ਸੀਗਾ। ਪਰ ਸਿੰਧੂ ਘਾਟੀ ਕਿਸ ਤਰ੍ਹਾਂ ਨਸ਼ਟ ਹੋਈ ਆ, ਅੱਜ ਤੱਕ ਵੀ ਖੋਜਕਰਤਾ ਇਹਦੇ ਸਬੂਤ ਨਹੀਂ ਲੱਭ ਸਕੇ। ਇੰਨੀ ਜ਼ਿਆਦਾ ਐਡਵਾਂਸ ਇਹ ਸਿੰਧੂ ਘਾਟੀ ਸੀਗੀ, ਜਿਹੜੀ ਕਿ ਡਿਵੈਲਪ ਜਿਹੜੀ ਉਸ ਸਮੇਂ ਦੇ ਵਿੱਚ ਤੁਸੀਂ ਦੇਖੋ ਸੀਵਰੇਜ ਸਿਸਟਮ ਸੀਗਾ, ਬਹੁਤ ਜ਼ਿਆਦਾ ਐਡਵਾਂਸ ਸੱਭਿਅਤਾ ਸੀ ਅਸਲ ਭਾਰਤ। ਉਹ ਜਿਹੜੀ ਲਿਪੀਆਂ ਨੂੰ ਪੜ੍ਹ ਕੇ ਹੀ ਪਤਾ ਲੱਗ ਸਕਦਾ ਹੈਗਾ ਕਿ ਉਹ ਨਸ਼ਟ ਹੋਣ ਦੇ ਕੀ ਕਾਰਨ ਸੀਗੇ। ਆਰੀਅਨ ਲੋਕਾਂ ਨੂੰ ਅੱਜ ਵੀ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਉੱਤਰ ਭਾਰਤ ਦੇ ਜਿੰਨੇ ਵੀ ਲੋਕ ਆ ਉਹਨਾਂ ਦੇ ਵਿੱਚ ਜਿਹੜਾ ਜੀਨ ਆ R1A1 ਜਿਹੜਾ ਜੀਨ ਆ, ਇਹੀ ਉਹਨਾਂ ਦੇ ਵਿੱਚ ਪਾਇਆ ਜਾਂਦਾ ਜਿਹੜਾ ਕਿ ਯੂਰਪ ਦੇ ਲੋਕਾਂ ਦੇ ਵਿੱਚ ਹੁੰਦਾ ਗਾ। ਪਰ ਫਿਰ ਵੀ ਜਿੰਨੀਆਂ ਵੀ ਬਹਿਸਾਂ ਹੋਈਆਂ, ਇਹ ਪੋਲੀਟੀਕਲ ਤੌਰ 'ਤੇ ਚਲੀਆਂ ਜਾਂਦੀਆਂ, ਇਹ ਚੀਜ਼ ਨੂੰ ਟਾਲ ਮਟੋਲ ਕੀਤਾ ਜਾਂਦਾ ਗਾ। ਪਰ ਜਿੰਨੀਆਂ ਵੀ ਖੋਜਾਂ, ਜਿੰਨੀਆਂ ਵੀ ਪੁਰਾਣੀਆਂ ਪੁਰਾਤਨ ਜਿਹੜੀਆਂ ਕਿਤਾਬਾਂ ਏ, ਉਹਨਾਂ ਦੇ ਵਿੱਚੋਂ ਇਸ ਚੀਜ਼ਾਂ ਦੇ ਹੀ ਸਬੂਤ ਮਿਲੇ ਆ।
ਕਿ ਜਿਹੜੇ ਬਮਨ ਹੁੰਦੇ ਸੀ, ਬਮਨ ਸਭ ਤੋਂ ਬ੍ਰਾਹਮਣ ਸ਼ਬਦ ਦਾ ਜਿਹੜਾ ਹੋਇਆ ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਬੁੱਧਿਜ਼ਮ ਜਿਹੜਾ ਸੀਗਾ ਬਹੁਤ ਫੈਲਿਆ ਸੀ, ਬੁੱਧ ਦੇ ਲੋਕ ਅਨੁਯਾਈ ਸੀਗੇ ਬਹੁਤ ਜ਼ਿਆਦਾ। ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਵੀ ਖੋਜਕਰਤਾ ਜਿਹੜੇ ਖੋਜ ਰਹੇ ਆ। ਤੁਸੀਂ ਦੱਸੋ ਕਿ ਭਾਰਤ ਦੇ ਮੂਲ ਨਿਵਾਸੀ ਕੌਣ ਆ? ਕੀ ਤੁਸੀਂ ਵੀ ਮੰਨਦੇ ਹੋ ਕਿ ਜਿਹੜੇ ਬ੍ਰਾਹਮਣ ਲੋਕ ਇਹ ਯੂਰੇਸ਼ੀਆ ਤੋਂ ਆਏ ਹੋਏ ਆ, ਇਹ ਕਹਿ ਲਓ ਕਿ ਹਮਲਾ ਕਰਤਾ ਸੀਗੇ ਜਿਨ੍ਹਾਂ ਨੇ ਆ ਕੇ ਸਿੱਧੇ ਸਾਦੇ ਜਿਹੜੇ ਸਿੱਧੇ ਸਾਦੇ ਹਿੰਦੁਸਤਾਨੀ ਲੋਕ ਸੀਗੇ ਪਹਿਲਾਂ, ਉਹਨਾਂ ਨੂੰ ਖਦੇੜ ਕੇ ਉਹਨਾਂ ਨੂੰ ਜਾਤਾਂ ਦੇ ਵਿੱਚ ਵੰਡ ਦਿੱਤਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਤੁਸੀਂ ਵੀ ਦੱਸੋ ਕਿ ਤੁਸੀਂ ਇਸ ਚੀਜ਼ ਨਾਲ ਕਿੰਨਾ ਕੁ ਸਹਿਮਤ ਹੋ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.